ਸਤਿ ਸ਼੍ਰੀ ਅਕਾਲ, ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਹਾਣੀ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੇ ਨਾਲ ਵਾਪਰੀ ਹੋਈ ਇਹ ਘਟਨਾ ਹੈ ਜਦੋਂ ਉਹ ਭਾਰਤ ਤੋਂ ਸਪੇਨ ਗਏ। ਆਪਾਂ ਇੱਥੋਂ ਤੱਕ ਕਹਾਣੀ ਪੜ੍ਹ ਚੁੱਕੇ ਹਾਂ ਕਿ ਮੁੰਡੇ ਏਜੰਟ ਦੀਆਂ ਮਿੱਠੀਆਂ ਗੱਲਾਂ ਵਿੱਚ ਫਿਰ ਆ ਗਏ ਤੇ ਉਹਨਾਂ ਨੂੰ ਲੱਗਣ ਲੱਗ ਪਿਆ ਕਿ ਸ਼ਾਇਦ ਅਸੀਂ ਸਪੇਨ ਚਲੇ ਜਾਵਾਂਗੇ। ਇਸ ਤੋਂ ਅੱਗੇ ਅੱਜ ਆਪਾਂ ਸ਼ੁਰੂ ਕਰਾਂਗੇ। ਹੁਣ ਸਾਨੂੰ ਮਾਲੀ ਦੇਸ਼ ਵਾਲੇ ਏਜੰਟ ਅਜੇ ਤੇ ਰਜੇਸ਼ ਨੇ ਇੱਕ ਵਾਰ ਫਿਰ ਪੂਰਾ ਯਕੀਨ ਬਣਾ ਦਿੱਤਾ ਕਿ ਤੁਸੀਂ ਹੁਣ ਬਾਰਡਰ ਜ਼ਰੂਰ ਪਾਰ ਕਰੋਗੇ। ਉਹਨਾਂ ਦੀ ਦਲੀਲ ਸੀ ਕਿ ਮੋਰਾਕੋ ਬਾਰਡਰ ਤੇ ਮਿਲਟਰੀ ਵਾਲੇ ਮੁਸਲਮਾਨ ਹਨ ਤੇ ਉਹਨਾਂ ਨੇ ਰੋਜ਼ੇ ਰੱਖੇ ਹੋਏ ਹਨ। ਉਹ ਯਕੀਨ ਨਾਲ ਕਹਿੰਦੇ ਸਨ ਕਿ ਅਸੀਂ ਰਾਤ ਨੂੰ ਤੁਹਾਨੂੰ ਵੀ ਬਾਰਡਰ ਪਾਰ ਕਰਵਾ ਦੇਣਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਸਖਤਾਈ ਘੱਟ ਹੁੰਦੀ ਹੈ। ਸਾਡਾ ਬਾਰਡਰ ਪਾਰ ਕਰਨ ਦਾ ਸੰਘਰਸ਼ ਫਿਰ ਸ਼ੁਰੂ ਹੋ ਗਿਆ। ਅਸੀਂ ਕੁੱਲ ਗਿਆਰਾਂ ਵਾਰ ਮੋਰਾਕੋ ਦੇ ਬਾਰਡਰ ਤੇ ਗਏ। ਗਿਆਰ੍ਹਵੀਂ ਵਾਰ ਡੌਂਕਰ ਸਾਨੂੰ ਰਾਤ ਗਿਆਰਾਂ ਵਜੇ ਦੋ ਗੱਡੀਆਂ ਵਿੱਚ ਲੈ ਕੇ ਚੱਲ ਪਏ। ਜਿਸ ਗੱਡੀ ਵਿੱਚ ਮੈਂ ਸੀ ਉਸ ਗੱਡੀ ਵਿੱਚ ਵੀਹ ਤੇ ਦੂਸਰੀ ਵਿੱਚ ਸਤਾਰਾਂ ਮੁੰਡੇ ਬੈਠੇ ਹੋਏ ਸਨ। ਅਸੀਂ ਵੀਹ ਮੁੰਡੇ ਅਜੇ ਬਾਰਡਰ ਤੋਂ ਵੀਹ ਪੱਚੀ ਕਿਲੋਮੀਟਰ ਦੂਰ ਸੀ ਜਦੋਂ ਸਾਡੀ ਗੱਡੀ ਰੇਤ ਵਿੱਚ ਫਸ ਗਈ। ਦੂਸਰੀ ਗੱਡੀ ਅੱਗੇ ਲੰਘ ਗਈ ਤੇ ਸਾਨੂੰ ਦਿਸਣੋਂ ਵੀ ਬੰਦ ਹੋ ਗਈ। ਅਸੀਂ ਦੋ ਘੰਟੇ ਆਪਣੀ ਫਸੀ ਹੋਈ ਗੱਡੀ ਨੂੰ ਕੱਢਦੇ ਰਹੇ, ਪਰ ਗੱਡੀ ਨਹੀਂ ਨਿਕਲੀ। ਰਾਤ ਦੇ ਬਾਰਾਂ ਵੱਜ ਗਏ। ਸਾਨੂੰ ਡੌਂਕਰ ਕਹਿੰਦੇ, ਤੁਸੀਂ ਸੌਣਾ ਨਹੀਂ, ਬੇਲਚਿਆਂ ਨਾਲ ਗੱਡੀ ਦੇ ਟਾਇਰਾਂ ਥੱਲਿਓਂ ਰੇਤਾ ਕੱਢੋ। ਸਾਨੂੰ ਰੇਤੇ ਵਿੱਚੋਂ ਗੱਡੀ ਕੱਢਦਿਆਂ ਤੜਕੇ ਦੇ ਪੰਜ ਵੱਜ ਗਏ। ਅਖੀਰ ਮਸਾਂ ਹੀ ਗੱਡੀ ਨਿਕਲੀ, ਪਰ ਹੁਣ ਤੱਕ ਸਾਡੀ ਸਾਰਿਆਂ ਦੀ ਬੱਸ ਹੋ ਗਈ। ਨੀਂਦ ਵੀ ਬਹੁਤ ਆ ਰਹੀ ਸੀ। ਅਸੀਂ ਘਬਰਾਏ ਵੀ ਬਹੁਤ ਹੋਏ ਸੀ ਕਿ ਸਾਡੇ ਬਾਕੀ ਵੀਰ ਕਿੱਥੇ ਗਏ। ਡੌਂਕਰਾਂ ਨੂੰ ਕੋਈ ਫਿਕਰ ਨਹੀਂ ਸੀ ਜਾਪਦਾ। ਉਹ ਸਾਨੂੰ ਕਹਿੰਦੇ, ਸਾਹਮਣੇ ਦੋ ਤਿੰਨ ਕਿਲੋਮੀਟਰ ਤੇ ਪਹਾੜ ਹੈ, ਤੁਸੀਂ ਉੱਥੇ ਜਾ ਕੇ ਬੈਠ ਜਾਓ, ਅਸੀਂ ਦੂਜੀ ਗੱਡੀ ਨੂੰ ਵੇਖ ਕੇ ਆਉਂਦੇ ਹਾਂ। ਸਾਨੂੰ ਤਸੱਲੀ ਹੋ ਗਈ। ਅਸੀਂ ਹੁਣ ਪਹਾੜ ਤੇ ਬੈਠ ਕੇ ਜਾ ਕੇ ਉਡੀਕਣ ਲੱਗੇ। ਅਗਲੇ ਦਿਨ ਸਾਡੇ ਵਾਲੀ ਗੱਡੀ ਹੀ ਉਹਨਾਂ ਸਤਾਰਾਂ ਬੰਦਿਆਂ ਨੂੰ ਲੈ ਕੇ ਸਵੇਰੇ ਦਸ ਵਜੇ ਸਾਡੇ ਕੋਲ ਪਹੁੰਚ ਗਈ। ਉਹਨਾਂ ਨੂੰ ਮਿਲਣ ਪਿੱਛੋਂ ਬੈਠ ਜਾਣ ਤੇ ਅਸੀਂ ਪੁੱਛਿਆ, ਤੁਸੀਂ ਕਿੱਥੇ ਬੈਠੇ ਸੀ? ਉਹਨਾਂ ਦੱਸਿਆ ਕਿ ਕੱਲ੍ਹ ਸ਼ਾਮ ਨੂੰ ਪੰਜ ਵਜੇ ਸਾਡੀ ਗੱਡੀ ਪੈਂਚਰ ਹੋ ਗਈ ਸੀ। ਜਦੋਂ ਅਸੀਂ ਪੈਂਚਰ ਲਾਉਣ ਲੱਗੇ ਤਾਂ ਸਾਡੇ ਉੱਤੇ ਇੱਕ ਹੈਲੀਕਾਪਟਰ ਘੁੰਮ ਰਿਹਾ ਸੀ। ਸਾਡੇ ਡੌਂਕਰ ਕਹਿੰਦੇ ਕਿ ਤੁਸੀਂ ਸਾਰੇ ਲੰਮੇ ਪੈ ਜਾਓ। ਅਸੀਂ ਦੋ ਘੰਟੇ ਢਿੱਡ ਭਾਰ ਲੰਮੇ ਪਏ ਰਹੇ। ਡੌਂਕਰਾਂ ਨੇ ਗਰਮੀ ਹੋਣ ਦੇ ਬਾਵਜੂਦ ਵੀ ਸਾਨੂੰ ਕੰਬਲਾਂ ਨਾਲ ਲੁਕਾ ਦਿੱਤਾ। ਸਾਡੇ ਡੌਂਕਰ ਆਪ ਗੱਡੀ ਲੈ ਕੇ ਭੱਜ ਗਏ। ਅਸੀਂ ਸਾਰੀ ਰਾਤ ਉਡੀਕਦੇ ਰਹੇ। ਹੁਣ ਸਾਨੂੰ ਆ ਤੁਹਾਡੇ ਵਾਲੇ ਡੌਂਕਰ ਜਾ ਕੇ ਮਿਲੇ ਤੇ ਲੈ ਕੇ ਆਏ। ਅਸੀਂ ਫਿਰ ਆਪਣੀ ਬੇਵਸੀ ਵਿੱਚ ਝੂਰਨ ਲੱਗੇ। ਡੌਂਕਰ ਕਹਿੰਦੇ, ਤੁਸੀਂ ਚੌਲ ਬਣਾ ਕੇ ਖਾ ਲਵੋ, ਅਸੀਂ ਹਰ ਹਾਲ ਤੁਹਾਨੂੰ ਬਾਰਡਰ ਪਾਰ ਕਰਵਾ ਦੇਣਾ ਹੈ। ਅਸੀਂ ਕਿਹਾ, ਨਾ ਸਾਡੇ ਕੋਲ ਪਾਣੀ ਤੇ ਨਾ ਸਾਡੇ ਕੋਲ ਚੌਲ। ਡੌਂਕਰ ਕਹਿੰਦੇ, ਪਾਣੀ ਸਾਡੇ ਕੋਲ ਵੀ ਨਹੀਂ ਹੈ। ਅਸੀਂ ਚਿੰਤਾ ਵਿੱਚ ਪੈ ਗਏ। ਅਖੀਰ ਉਹਨਾਂ ਸਾਨੂੰ ਦਸ ਲੀਟਰ ਪਾਣੀ ਦੇ ਦਿੱਤਾ ਤੇ ਫਿਰ ਆਉਣ ਦਾ ਲਾਰਾ ਲਾ ਕੇ ਚਲੇ ਗਏ। ਅਸੀਂ ਗਿਆਰਾਂ ਵਜੇ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਪਾਣੀ ਪੀਤਾ, ਜਦ ਕਿ ਅਜੇ ਦਿਨ ਵੀ ਪੂਰਾ ਪਿਆ ਸੀ ਤੇ ਅੱਤ ਦੀ ਦੁਪਹਿਰ ਵਿੱਚ ਕੋਈ ਪਹਾੜ ਵੀ ਨਹੀਂ ਸੀ ਜਿਸ ਦੀ ਛਾਵੇਂ ਅਸੀਂ ਬਹਿ ਸਕਦੇ। ਅਸੀਂ ਧੁੱਪ ਵਿੱਚ ਸਾਰਾ ਦਿਨ ਬੈਠੇ ਰਹੇ। ਡੌਂਕਰ ਰਾਤ ਨੂੰ ਅੱਠ ਵਜੇ ਗੱਡੀ ਲੈ ਕੇ ਆਏ। ਅਸੀਂ ਸਾਰੇ ਪਾਣੀ ਨੂੰ ਤਰਸ ਰਹੇ ਸੀ, ਪਰ ਡੌਂਕਰ ਆਉਂਦਿਆਂ ਹੀ ਕਹਿੰਦੇ ਕਿ ਤੁਸੀਂ ਹੁਣ ਸਪੇਨ ਜਾ ਕੇ ਹੀ ਪਾਣੀ ਪੀਓਗੇ। ਅਸੀਂ ਸੁੱਕੇ ਬੁੱਲ੍ਹਾਂ ਤੇ ਫਿਰ ਜੀਭ ਫੇਰਦੇ ਚੁੱਪ ਹੀ ਰਹੇ। ਡੌਂਕਰ ਕਹਿੰਦੇ ਕਿ ਗੱਡੀ ਇੱਕ, ਆਪਾਂ ਸੈਂਤੀ ਜਾਣੇ। ਅਸੀਂ ਕਿਹਾ ਕਿ ਇੰਨੇ ਜਾਣੇ ਕਿੱਦਾਂ ਬੈਠ ਸਕਦੇ ਹਾਂ? ਤਾਂ ਡੌਂਕਰ ਕਹਿੰਦੇ, ਇੱਦਾਂ ਕਰੋ, ਵੀਹ ਜਾਣੇ ਵਿੱਚ ਬੈਠ ਜਾਓ, ਬਾਕੀ ਸਤਾਰਾਂ ਜਾਣੇ ਗੱਡੀ ਦੀਆਂ ਲੀਹਾਂ ਤੇ ਮਗਰ ਮਗਰ ਭੱਜੇ ਆਓ ਤੇ ਆਪਣਾ ਸਾਰਾ ਸਮਾਨ ਹੁਣ ਇੱਥੇ ਹੀ ਸੁੱਟ ਦਿਓ। ਹੁਕਮ ਅਟਪਟਾ ਜਿਹਾ ਸੀ, ਪਰ ਮੰਨਣਾ ਤਾਂ ਪੈਣਾ ਸੀ। ਗੱਡੀ ਵਿੱਚ ਵੀਹ ਮੁੰਡਿਆਂ ਵਿੱਚ ਬੈਠਣ ਵਾਲਾ ਇੱਕ ਮੈਂ ਵੀ ਸੀ। ਬਾਕੀ ਸਾਰੇ ਮਗਰ ਮਗਰ ਭੱਜਣ ਲੱਗੇ। ਗੱਡੀ ਵਿੱਚ ਬੈਠਿਆਂ ਸਾਨੂੰ ਮਗਰ ਭੱਜਣ ਵਾਲਿਆਂ ਵੱਲ ਵੇਖ ਕੇ ਤਰਸ ਜਿਹਾ ਆ ਰਿਹਾ ਸੀ। ਚਾਰ ਕੁ ਕਿਲੋਮੀਟਰ ਗੱਡੀ ਚੱਲੀ ਤਾਂ ਡੌਂਕਰਾਂ ਨੇ ਸਾਨੂੰ ਗੱਡੀ ਵਿੱਚੋਂ ਲਾਹ ਕੇ ਸਤਾਰਾਂ ਮੁੰਡਿਆਂ ਨੂੰ ਗੱਡੀ ਵਿੱਚ ਬਿਠਾ ਦਿੱਤਾ ਤੇ ਅਸੀਂ ਭੱਜਣਾ ਸਟਾਰਟ ਕਰ ਦਿੱਤਾ। ਇਸ ਤਰ੍ਹਾਂ ਉਹ ਸਾਨੂੰ ਤਿੰਨ ਚਾਰ ਕਿਲੋਮੀਟਰ ਲੈ ਗਏ। ਜਦੋਂ ਅਸੀਂ ਲੀਹਾਂ ਤੇ ਭੱਜ ਰਹੇ ਸੀ ਤਾਂ ਹੈਪੀ ਰੂਪੋਵਾਲ ਬੇਹੋਸ਼ ਹੋ ਕੇ ਡਿੱਗ ਪਿਆ। ਅਸੀਂ ਉਸ ਨੂੰ ਸੰਭਾਲਿਆ ਤੇ ਉਹ ਪਾਣੀ ਮੰਗ ਰਿਹਾ ਸੀ। ਉਸ ਦੇ ਨਾਲ ਵਾਲੇ ਮੁੰਡੇ ਵੀਰੂ ਤੇ ਰਛਪਾਲ ਨੇ ਆਪਣੇ ਵਾਲੀ ਬੋਤਲ ਵਿੱਚੋਂ ਉਸ ਨੂੰ ਪਾਣੀ ਪਿਆਇਆ ਤੇ ਫਿਰ ਉਹ ਦੋਵੇਂ ਹੀ ਹੈਪੀ ਨੂੰ ਮੋਢਿਆਂ ਤੋਂ ਹੱਥ ਪਾ ਕੇ ਤੋਰਦੇ ਰਹੇ। ਅਖੀਰ ਡੌਂਕਰ ਸਾਨੂੰ ਸਾਰਿਆਂ ਨੂੰ ਬਾਰਡਰ ਤੱਕ ਪੰਜ ਕਿਲੋਮੀਟਰ ਤੋਰ ਕੇ ਲੈ ਕੇ ਗਏ। ਜਦ ਅਸੀਂ ਬਾਰਡਰ ਤੋਂ ਕਿਲੋਮੀਟਰ ਦੂਰ ਰਹਿ ਗਏ ਤਾਂ ਡੌਂਕਰਾਂ ਨੇ ਸਾਡੀਆਂ ਦੋ ਲਾਈਨਾਂ ਬਣਾ ਲਈਆਂ। ਅਸੀਂ ਥੱਕੇ ਹੋਏ ਵੀ ਸਾਵਧਾਨ ਹੋ ਕੇ ਤੁਰ ਰਹੇ ਸੀ। ਜਦੋਂ ਹੌਲੀ-ਹੌਲੀ ਤੁਰਦੇ ਅਸੀਂ ਬਾਰਡਰ ਤੋਂ ਸਿਰਫ ਵੀਹ ਗਜ ਦੂਰ ਰਹਿ ਗਏ ਤਾਂ ਸਾਹਮਣੇ ਬਾਰਡਰ ਤੇ ਲਾਈਟਾਂ ਵਾਲੀਆਂ ਗੱਡੀਆਂ ਘੁੰਮ ਰਹੀਆਂ ਸਨ। ਇਹ ਵੇਖ ਕੇ ਡੌਂਕਰਾਂ ਨੇ ਸਾਡੇ ਕਾਫਲੇ ਦਾ ਰੁੱਖ ਮੋੜ ਲਿਆ ਤੇ ਸਾਨੂੰ ਬਾਰਡਰ ਦੇ ਦੂਸਰੇ ਪਾਸੇ ਦੋ ਤਿੰਨ ਕਿਲੋਮੀਟਰ ਲੈ ਗਏ। ਇਸ ਪਾਸੇ ਲਾਈਟ ਵਾਲੀ ਗੱਡੀ ਨਹੀਂ ਸੀ ਦਿਸਦੀ। ਅਸੀਂ ਸਾਰੇ ਬਹੁਤ ਖੁਸ਼ ਹੋਏ। ਜਦੋਂ ਸਿਰਫ ਅਸੀਂ ਦਸ ਗਜ ਹੀ ਅਗਾਂਹ ਗਏ ਤਾਂ ਥੱਲੇ ਛੋਟੇ-ਛੋਟੇ ਪੱਥਰ ਖਿਲਰੇ ਹੋਏ ਸੀ, ਜਿਸ ਨਾਲ ਸਾਡੇ ਪੈਰਾਂ ਨਾਲ ਖੜਕਾ ਹੋਣ ਲੱਗਾ ਤੇ ਕੁੱਤੇ ਉੱਚੀ-ਉੱਚੀ ਭੌਂਕਣ ਲੱਗ ਪਏ। ਇਹ ਕੁੱਤੇ ਮੋਰਾਕੋ ਬਾਰਡਰ ਵਾਲੇ ਫੌਜੀਆਂ ਨੇ ਰੱਖੇ ਹੋਏ ਸੀ। ਜਦ ਕੁੱਤੇ ਭੌਂਕਣ ਲੱਗੇ ਤਾਂ ਅਸੀਂ ਘਬਰਾ ਗਏ। ਡੌਂਕਰ ਫਿਰ ਸਾਨੂੰ ਇੱਕ ਕਿਲੋਮੀਟਰ ਪਿੱਛੇ ਲੈ ਗਏ। ਅਸੀਂ ਡੌਂਕਰ ਦਾ ਹਰ ਆਦੇਸ਼ ਮੰਨ ਰਹੇ ਸੀ ਤੇ ਮਨ ਵਿੱਚ ਸੋਚ ਰਹੇ ਸੀ ਕਿ ਅੱਗੇ ਕੀ ਹੋਵੇਗਾ। ਡੌਂਕਰ ਕਾਫੀ ਸੋਚ ਕੇ ਕਹਿਣ ਲੱਗਾ ਕਿ ਹੁਣ ਤੁਸੀਂ ਲੰਮੇ ਪੈ ਕੇ ਕੋਹਣੀਆਂ ਦੇ ਭਾਰ ਤੁਰੋ। ਅਸੀਂ ਗੁੱਸੇ ਵਿੱਚ ਆਇਆਂ ਨੇ ਇਹ ਆਦੇਸ਼ ਵੀ ਮੰਨ ਲਿਆ ਤੇ ਆਪਣੇ ਆਪ ਨੂੰ ਘੜੀਸਣ ਲੱਗੇ। ਬਾਰਡਰ ਤੋਂ ਵੀਹ ਕੁ ਗਜ ਹੀ ਦੂਰ ਰਹਿ ਗਏ ਸੀ ਕਿ ਅਚਾਨਕ ਸਾਨੂੰ ਪੰਦਰਾਂ ਵੀਹ ਫੌਜੀ ਟੱਕਰ ਪਏ। ਉਹਨਾਂ ਦੇ ਹੱਥਾਂ ਵਿੱਚ ਸਟੇਨ ਗੰਨਾਂ ਤੇ ਟਾਰਚਾਂ ਸੀ। ਉਹਨਾਂ ਨੇ ਸਾਡੇ ਪਿੱਛੇ ਕੁੱਤੇ ਛੱਡ ਦਿੱਤੇ। ਅਸੀਂ ਘਬਰਾ ਗਏ ਤੇ ਚੀਕਾਂ ਮਾਰਦੇ ਪਿਛਾਂਹ ਭੱਜਣ ਲੱਗੇ, ਪਰ ਉਹਨਾਂ ਫੌਜੀਆਂ ਨੇ ਸਾਡੇ ਤੇ ਗੋਲੀ ਨਾ ਚਲਾਈ। ਜਦੋਂ ਅਸੀਂ ਇੱਕ ਦੂਜੇ ਤੋਂ ਅੱਗੇ ਲੰਘਦੇ ਭੱਜ ਰਹੇ ਸੀ ਤਾਂ ਸਾਨੂੰ ਕੁਝ ਨਹੀਂ ਸੀ ਪਤਾ ਲੱਗ ਰਿਹਾ ਅਸੀਂ ਕਿੱਧਰ ਜਾਣਾ। ਭੱਜਦਿਆਂ ਭੱਜਦਿਆਂ ਇੰਦਰਜੀਤ ਬਹੁਤ ਜ਼ੋਰ ਨਾਲ ਡਿੱਗ ਪਿਆ। ਅਸੀਂ ਸਾਰੇ ਰੁਕ ਗਏ, ਪਰ ਹੁਣ ਅਸੀਂ ਸਾਰੇ ਖਤਰੇ ਤੋਂ ਬਾਹਰ ਆ ਚੁੱਕੇ ਸੀ। ਹੁਣ ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਮੈਂ ਧਰਮਿੰਦਰ ਨੂੰ ਉੱਚੀ ਆਵਾਜ਼ ਵਿੱਚ ਕਿਹਾ, ਸਾਲੇ ਡੌਂਕਰ ਨੂੰ ਫੜ ਲਵੋ। ਧਰਮਿੰਦਰ ਤੇ ਇੰਦਰਜੀਤ ਜਿਵੇਂ ਪਹਿਲਾਂ ਹੀ ਉਡੀਕ ਕਰ ਰਹੇ ਹੋਣ, ਉਹਨਾਂ ਨੇ ਉਸੇ ਵੇਲੇ ਡੌਂਕਰ ਨੂੰ ਫੜ ਲਿਆ। ਮੈਂ ਫਿਰ ਗੁੱਸੇ ਨਾਲ ਅੱਗੇ ਵਧਿਆ ਤੇ ਡੌਂਕਰ ਨੂੰ ਬਾਹੋਂ ਫੜ ਲਿਆ। ਮੇਰੇ ਕੋਲ ਚਾਕੂ ਸੀ। ਫਿਰ ਮੈਂ ਗੁੱਸੇ ਵਿੱਚ ਕਿਹਾ, ਤੈਨੂੰ ਕਿੰਨਾ ਟਾਈਮ ਹੋ ਗਿਆ ਸਾਨੂੰ ਬੇਵਕੂਫ ਬਣਾਉਂਦੇ ਨੂੰ? ਅੱਜ ਤੂੰ ਵੀ ਚੱਲ ਤੇ ਮੈਂ ਵੀ ਚੱਲਦਾ। ਤੂੰ ਕਹਿੰਦਾ ਹੈ ਕਿ ਮੇਰੀ ਸੈਟਿੰਗ ਹੈ ਬਾਰਡਰ ਵਾਲੇ ਫੌਜੀਆਂ ਨਾਲ, ਚੱਲ ਦੋਵੇਂ ਚੱਲਦੇ ਆਪਾਂ, ਤੂੰ ਸਾਨੂੰ ਝੂਠ ਬੋਲੀ ਜਾਨਾ। ਡੌਂਕਰ ਰੋਣ ਲੱਗ ਪਿਆ। ਬਾਕੀ ਮੁੰਡੇ ਕਹਿੰਦੇ, ਚਲੋ ਛੱਡੋ ਭਾਜੀ, ਹੁਣ ਪਿੱਛੇ ਜਾਣ ਬਾਰੇ ਸੋਚੋ। ਅਖੀਰ ਠੰਡਾ ਸਾਹ ਭਰ ਕੇ ਮੈਂ ਡੌਂਕਰ ਦੀ ਬਾਂਹ ਛੱਡ ਦਿੱਤੀ। ਸਾਡੇ ਗੱਡੀਆਂ ਵਾਲੇ ਡੌਂਕਰ ਵੀ ਪਿੱਛੇ ਜਾ ਚੁੱਕੇ ਸਨ। ਮੈਂ ਕਾਬੂ ਆਏ ਡੌਂਕਰ ਦਾ ਵਾਇਰਲੈਸ ਸੈੱਟ ਖੋਹ ਲਿਆ। ਫਿਰ ਮੈਂ ਆਪਣੇ ਪਿੰਡ ਵਾਲੇ ਮੁੰਡੇ ਨਿੱਕੂ, ਜੋ ਸਾਡੇ ਨਾਲ ਸੀ, ਉਸ ਦੇ ਚਾਚੇ ਬਲਬੀਰ ਨੂੰ ਫੋਨ ਮਿਲਾਇਆ। ਕਾਲ ਚੱਲ ਗਈ। ਸਾਡੇ ਸਾਰਿਆਂ ਦੇ ਚਿਹਰੇ ਖਿੜ ਗਏ।
ਫੋਨ ਤੇ ਮੈਂ ਰੋਂਦਿਆਂ ਹੋਇਆਂ ਚਾਚੇ ਬਲਬੀਰ ਨੂੰ ਸਾਰੀ ਗੱਲ ਦੱਸੀ ਤੇ ਫਿਰ ਆਖਿਆ ਕਿ ਰਜੇਸ਼ ਗੜ੍ਹਸ਼ੰਕਰ ਵਾਲੇ ਏਜੰਟ ਨੂੰ ਕਹਿ ਕਿ ਹੁਣ ਸਾਡੀ ਜਾਨ ਨੂੰ ਖਤਰਾ ਹੈ, ਸਾਨੂੰ ਕਿਸੇ ਤਰੀਕੇ ਵਾਪਸ ਮੰਗਵਾ ਲਵੇ। ਇਹ ਸਾਡਾ ਆਖਰੀ ਫੋਨ ਹੈ, ਨਾ ਸਾਡੇ ਕੋਲ ਕੁਝ ਖਾਣ ਨੂੰ ਹੈ ਤੇ ਨਾ ਕੁਝ ਪੀਣ ਨੂੰ, ਤੇ ਡੌਂਕਰ ਵੀ ਸਾਨੂੰ ਛੱਡ ਕੇ ਭੱਜ ਗਏ ਨੇ। ਇਸ ਤੋਂ ਬਾਅਦ ਮੈਂ ਫੋਨ ਰੱਖ ਦਿੱਤਾ। ਮੁੰਡਿਆਂ ਨੂੰ ਕਿਹਾ ਕਿ ਡੌਂਕਰ ਨੂੰ ਬਾਹਾਂ ਤੋਂ ਫੜ ਲਵੋ, ਪਰ ਕੋਈ ਡਰਦਾ ਉਸ ਨੂੰ ਹੱਥ ਨਹੀਂ ਸੀ ਪਾ ਰਿਹਾ, ਕਿਉਂਕਿ ਸਾਰਿਆਂ ਨੂੰ ਡਰ ਸੀ ਕਿ ਬਾਅਦ ਵਿੱਚ ਇਸਨੇ ਸਾਰਿਆਂ ਨੂੰ ਮਰਵਾ ਦੇਣਾ ਹੈ। ਮੈਂ ਹੱਲਾਸ਼ੇਰੀ ਦਿੱਤੀ ਤਾਂ ਤਿੰਨ ਜਾਣਿਆਂ ਨੇ ਡੌਂਕਰ ਨੂੰ ਫੜਿਆ, ਪਰ ਆਪਣੇ ਮੂੰਹ ਬੰਨ੍ਹ ਕੇ, ਤਾਂ ਜੋ ਸੇਫ ਜਗ੍ਹਾ ਤੇ ਜਾ ਕੇ ਡੌਂਕਰ ਸਾਨੂੰ ਪਹਿਚਾਣ ਨਾ ਸਕੇ। ਅਸੀਂ ਸਾਰੀ ਰਾਤ ਤੁਰਦੇ ਰਹੇ। ਸਵੇਰੇ ਦੇ ਛੇ ਵਜੇ ਤੱਕ ਅਸੀਂ ਤੀਹ ਪੈਂਤੀ ਕਿਲੋਮੀਟਰ ਤੁਰ ਲਿਆ, ਫਿਰ ਥੱਕ ਟੁੱਟ ਕੇ ਬੈਠ ਗਏ। ਸਾਡੇ ਵਿੱਚੋਂ ਕਾਲਾ ਮਹਿਤਪੁਰੀਆ ਦੋ ਸਾਲ ਦੁਬਈ ਲਾ ਕੇ ਆਇਆ ਸੀ, ਇਸ ਲਈ ਉਹਨੂੰ ਥੋੜ੍ਹੀ ਬਹੁਤੀ ਅਰਬੀ ਭਾਸ਼ਾ ਆਉਂਦੀ ਸੀ। ਉਸਨੇ ਅਰਬੀ ਭਾਸ਼ਾ ਵਿੱਚ ਡੌਂਕਰ ਨੂੰ ਕਿਹਾ ਕਿ ਆਪਣੇ ਵਾਲੇ ਡੌਂਕਰਾਂ ਨੂੰ ਕਹਿ ਕੇ ਗੱਡੀ ਲੈ ਕੇ ਆਉਣ। ਡੌਂਕਰ ਕਹਿੰਦਾ, ਪਹਿਲਾਂ ਮੈਨੂੰ ਛੱਡੋ। ਅਸੀਂ ਡੌਂਕਰ ਦੇ ਲੱਕ ਨੂੰ ਪਰਨੇ ਨਾਲ ਬੰਨ੍ਹਿਆ ਹੋਇਆ ਸੀ। ਫਿਰ ਅਸੀਂ ਉਸ ਨੂੰ ਛੱਡ ਦਿੱਤਾ ਤੇ ਉਸਨੇ ਆਪਣੇ ਸਾਥੀ ਅਲੀ ਡੌਂਕਰ ਨੂੰ ਫੋਨ ਕੀਤਾ। ਅਲੀ ਡੌਂਕਰ ਸੱਤ ਕੁ ਵਜੇ ਸਾਡੇ ਵੱਲ ਨੂੰ ਗੱਡੀ ਲੈ ਕੇ ਆਉਂਦਾ ਦਿਸਿਆ। ਸਾਡੇ ਚਿਹਰੇ ਖਿੜ ਗਏ, ਪਰ ਅਲੀ ਅਜੇ ਸਾਡੇ ਵੱਲ ਆ ਹੀ ਰਿਹਾ ਸੀ। ਸਾਡੇ ਵਾਲਾ ਏਜੰਟ ਕਹਿੰਦਾ, ਮੈਂ ਪਿਸ਼ਾਬ ਕਰਨ ਜਾਣਾ। ਅਸੀਂ ਸਾਰੇ ਥੱਕੇ ਹੋਏ ਸੀ, ਸਾਡੀ ਸਮਝ ਵਿੱਚ ਕੁਝ ਨਹੀਂ ਸੀ ਆ ਰਿਹਾ। ਜਦੋਂ ਅਲੀ ਡੌਂਕਰ ਗੱਡੀ ਲੈ ਕੇ ਸਾਡੇ ਨੇੜੇ ਆਇਆ ਤਾਂ ਸਾਡੇ ਡੌਂਕਰ ਨੇ ਆਪਣੀ ਭਾਸ਼ਾ ਵਿੱਚ ਉਸ ਨੂੰ ਕੁਝ ਫੋਨ ਤੇ ਕਿਹਾ ਤੇ ਭੱਜ ਕੇ ਚੱਲਦੀ ਗੱਡੀ ਵਿੱਚ ਛਾਲ ਮਾਰ ਕੇ ਬੈਠ ਗਿਆ। ਉਹਨਾਂ ਇੱਕਦਮ ਗੱਡੀ ਭਜਾ ਲਈ। ਅਸੀਂ ਹੱਕੇ ਬੱਕੇ ਰਹਿ ਗਏ। ਸਾਡੀ ਕੈਦ ਵਿੱਚੋਂ ਰਿਹਾ ਹੋਏ ਡੌਂਕਰ ਨੇ ਗੁੱਸੇ ਵਿੱਚ ਆਪਣੀ ਭਾਸ਼ਾ ਵਿੱਚ ਸਾਨੂੰ ਗਾਲਾਂ ਕੱਢੀਆਂ ਤੇ ਵੇਖਦਿਆਂ ਹੀ ਵੇਖਦਿਆਂ ਗੱਡੀ ਅੱਖਾਂ ਤੋਂ ਓਹਲੇ ਹੋ ਗਈ। ਅਸੀਂ ਸਾਰੇ ਸਮਝ ਨਾ ਸਕੇ ਕਿ ਇਹ ਸਾਡੇ ਨਾਲ ਕੀ ਹੋ ਗਿਆ। ਹੁਣ ਅਸੀਂ ਘਬਰਾ ਗਏ ਤੇ ਕੁਝ ਸਮਝ ਨਾ ਆਵੇ ਕਿ ਕਿੱਧਰ ਨੂੰ ਜਾਵਾਂਗੇ, ਕਿਉਂਕਿ ਚਾਰੇ ਪਾਸੇ ਰੇਤ ਹੀ ਰੇਤ ਸੀ। ਇਹ ਗੱਲ ਸਤਾਰਾਂ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਚਾਰ ਦੀ ਹੈ। ਕੁਝ ਚਿਰ ਡਾਵਾਂ ਡੋਲ ਰਹਿਣ ਪਿੱਛੋਂ ਵਾਹਿਗੁਰੂ ਨੇ ਸਾਨੂੰ ਹਿੰਮਤ ਦਿੱਤੀ। ਅਸੀਂ ਫੈਸਲਾ ਕੀਤਾ ਕਿ ਹੁਣ ਅਸੀਂ ਡੌਂਕਰਾਂ ਦੀਆਂ ਗੱਡੀਆਂ ਦੀਆਂ ਲੀਹਾਂ ਤੇ ਤੁਰਾਂਗੇ ਤੇ ਅਕਸਰ ਕਿਤੇ ਤਾਂ ਪਹੁੰਚਾਂਗੇ। ਸਾਨੂੰ ਯਕੀਨ ਵੀ ਨਹੀਂ ਸੀ ਕਿ ਸਾਨੂੰ ਉਹ ਇਸ ਤਰ੍ਹਾਂ ਛੱਡ ਕੇ ਚਲੇ ਜਾਣਗੇ। ਭਾਵੇਂ ਸਾਡੇ ਵਿੱਚ ਤੁਰਨ ਦੀ ਕੋਈ ਵਾਹ ਨਹੀਂ ਸੀ, ਸਾਡਾ ਬੁਰਾ ਹਾਲ ਹੋਇਆ ਪਿਆ ਸੀ। ਫਿਰ ਵੀ ਕਿੰਦੇ ਨੇ ਜ਼ੋਰ ਦੀ ਕਿਹਾ, ਚਲੋ ਉੱਠੋ ਤੇ ਹੁਣ ਆਪਾਂ ਗੱਡੀਆਂ ਦੀਆਂ ਲੀਹਾਂ ਤੇ ਤੁਰਾਂਗੇ। ਹੁਣ ਸਾਡਾ ਕਾਫਲਾ ਤੁਰ ਪਿਆ। ਸਭ ਤੋਂ ਅੱਗੇ ਧਰਮਿੰਦਰ, ਕਿੰਦਾ ਤੇ ਜੀਤਾ, ਇੱਕ ਸਾਡੇ ਵਿੱਚੋਂ ਵੱਡੀ ਉਮਰ ਦੇ ਕੁਲਵਿੰਦਰ ਭਾਜੀ ਸੀ, ਜਿਨ੍ਹਾਂ ਦੀ ਉਮਰ ਪੰਜਾਹ ਕੁ ਸਾਲ ਸੀ। ਨਾਲ ਜਸਵੀਰ, ਟਿੱਬਾ, ਨਿੱਕੂ ਤੇ ਮੈਂ ਸਾਂ ਤੇ ਬਾਕੀ ਸਾਰੇ ਪਿੱਛੇ ਸੀ। ਜਦੋਂ ਅਸੀਂ ਸੱਤ ਅੱਠ ਕਿਲੋਮੀਟਰ ਪੈਂਡਾ ਤੈਅ ਕੀਤਾ ਤਾਂ ਸਾਨੂੰ ਸੱਜੇ ਪਾਸੇ ਪੱਥਰਾਂ ਦੀ ਪਹਾੜੀ ਵਿੱਚ ਦੋ ਚਾਰ ਝੁੱਗੀਆਂ ਤੇ ਚਾਰ ਪੰਜ ਬੰਦੇ ਘੁੰਮਦੇ ਦਿਖਾਈ ਦਿੱਤੇ। ਸਾਨੂੰ ਜਿਵੇਂ ਮੌਤ ਦੇ ਹਨੇਰੇ ਵਿੱਚ ਜ਼ਿੰਦਗੀ ਦਿਸ ਪਈ ਹੋਵੇ। ਝੁੱਗੀਆਂ ਦੇ ਉੱਤੇ ਇੱਕ ਏਰੀਅਲ ਜਿਹਾ ਲੱਗਾ ਹੋਇਆ ਸੀ। ਅਸੀਂ ਸਲਾਹ ਬਣਾਈ ਕਿ ਚਲੋ ਉਹਨਾਂ ਦੇ ਕੋਲ ਚੱਲਦੇ ਆਂ ਤੇ ਸ਼ਹਿਰ ਜਾਣ ਦਾ ਰਸਤਾ ਪੁੱਛਦੇ ਆਂ, ਨਾਲੇ ਉਹਨਾਂ ਕੋਲੋਂ ਕੁਝ ਖਾਣ ਪੀਣ ਨੂੰ ਪੁੱਛਦੇ ਆਂ। ਅਸੀਂ ਕਾਹਲੀ ਨਾਲ ਝੁੱਗੀਆਂ ਵੱਲ ਨੂੰ ਵਧੇ। ਸਾਡੇ ਪੈਰ ਤੁਰਦਿਆਂ ਰੇਤਾ ਵਿੱਚ ਖੁੱਭਦੇ ਸੀ। ਅਜੇ ਅਸੀਂ ਝੁੱਗੀਆਂ ਤੋਂ ਅੱਧਾ ਕਿਲੋਮੀਟਰ ਪਿੱਛੇ ਹੀ ਸੀ ਕਿ ਚਾਰ ਪੰਜ ਜਾਣੇ ਝੁੱਗੀਆਂ ਦੇ ਅੰਦਰ ਗਏ ਤੇ ਅੰਦਰੋਂ ਰਫਲਾਂ ਕੱਢ ਲਿਆਏ। ਉਹਨਾਂ ਬੰਦੂਕਾਂ ਨਾਲ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ।
ਅਸੀਂ ਘਬਰਾ ਗਏ ਕਿ ਇਹ ਕੀ ਮਾਜਰਾ ਵਾ। ਉਹ ਕਾਲੇ ਪਰਨੇ ਨਾਲ ਸਾਨੂੰ ਇਸ਼ਾਰੇ ਕਰਨ ਲੱਗੇ ਕਿ ਸਾਡੇ ਵੱਲ ਨਾ ਆਓ। ਹੁਣ ਸਾਨੂੰ ਕੁਝ ਸ਼ੱਕ ਹੋਇਆ ਕਿ ਇਹ ਝੁੱਗੀਆਂ ਨਹੀਂ, ਇਹ ਤਾਂ ਮਰਾਕੋ ਬਾਰਡਰ ਦੇ ਫੌਜੀ ਆ। ਧੰਨਵਾਦ, ਮਿਲਦੇ ਹਾਂ ਅਗਲੀ ਕਹਾਣੀ ਵਿੱਚ।